ਅੱਜ ਸਾਡੇ ਰਾਜ ਕੁਮਾਰ ਜੀ ਦਾ, ਦਾਦਰੀ ਜੀ ਦਾ ਜਨਮ ਦਿਨ ਹੈ ਤੇ ਕੇਕ ਕੱਟਿਆ ਜਾ ਰਿਹਾ ਵਾ। ਪਹਿਲਾ ਤਾਂ ਨੰਬਰ ਇਹ ਆ ਵੀ ਰਾਜ ਕੁਮਾਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਜਨਮ ਦਿਨ ਦੀਆਂ। ਪਰਮਾਤਮਾ ਇਹਨਾਂ ਦੀ ਲੰਮੀ ਉਮਰ ਕਰੇ, ਤਰੱਕੀਆਂ ਬਖਸ਼ੇ। ਔਰ ਨਾਲ ਸਾਡੇ ਹੈਗੇ ਆ ਜੀ ਪ੍ਰਧਾਨ ਬਲਵੀਰ ਜੀ, ਡਾਕਟਰ ਸਾਹਿਬ ਆਪਣੇ ਰਾਹੁਲ ਜੀ, ਆਪਣੇ ਸੰਨੀ ਜੀ ਤੇ ਦੂਸਰਾ ਨੰਬਰ ਗੋਲੂ ਜੀ।
ਤੇ ਨਾ ਭਰਾਵੇ ਨੂੰ ਬਾਤ ਲੈ ਪਹਿਲਾਂ।
ਚਲੋ।
Happy birthday to you. Cake ਕੱਟੋ, ਕੇਕ, ਕੇਕ ਕੱਟੋ। Happy birthday to you. ਕਰ ਦਿਓ, ਕਰ ਦਿਓ। Happy birthday to you, happy birthday to you.
ਆਹ ਬੋਲ।
ਉਹ ਦੇ ਦੇ ਹੁਣ ਪ੍ਰਧਾਨਾ।
ਬੋਲ।
ਪ੍ਰਧਾਨਾ, ਕੀ ਖਾਣਾ ਤੂੰ?
ਭਾਈ ਦੇ ਦਫ਼ਤਰ ਆ, ਭਾਈ ਦੇ ਦਫ਼ਤਰ ਕਾਕੂ ਪਾ ਦੇ।
ਬਾ ਹੋ ਗਿਆ, ਹੋ ਗਿਆ।
ਹੂੰ।
ਡਾਕਟਰ ਸਾਹਿਬ, ਡਾਕਟਰ ਸਾਹਿਬ।
ਫਿਰ ਅੱਛਾ, ਚੱਲ ਦੇਖੂੰਗਾ ਮੈਂ।
Thank you.
ਲੈ ਸਨੀ।
ਦੇਖੂੰਗਾ।
ਬਾਬਾ ਜੀ, ਫੋਟੋ ਵੀ ਇੱਕ ਦੋ ਖਿੱਚ।
ਮੈਨੂੰ ਨਹੀਂ ਪਤਾ ਯਾਰ।
ਫੋਟੋ ਆਪਾਂ ਕਰ ਲੈਣੀ ਹੈ। Very good.
ਤੇ ਤੇਰੀ ਦੁਕਾਨ ਤੇ ਯਾਰ।
I love you.
ਚਲੋ।
ਰਾਹੁਲ ਜੀ ਆਓ।
ਮੈਂ ਖਵਾ।
ਫਤ।
ਚੱਲ ਠੀਕ।
ਗੋਲੂ, ਚੱਲ ਵੀ।
ਇੱਦਾਂ ਬਾਬਾ ਜੀ ਕੈਮਰਾ ਫੜ ਲਓ ਯਾਰ।
ਸੰਨੀ ਭਾਈ ਪਤਾ।
Happy birthday Rajkumar, happy birthday Rajkumar.
Thank you Baba ji, thank you.